ਸਤ ਸ੍ਰੀ ਅਕਾਲ ਭਾਈ 2017 ਚ ਨਾ ਸੌਰੀ ਆਜੂ ਹੁੰਦਾ ਕਿ ਰਿਮੋਟ ਆ ਜਾ ਕੰਨੀ ਸਹੀ ਦੇ ਹਿਸਾਬ ਨਾਲ ਤਾਂ ਦੋ ਵਾਰ ਠੀਕ ਨਾ ਕੋਣ ਮੇਰੇ ਖਾਤੋਂ ਅ ਬਲੌਗ ਸੰਪਤੀ ਤੇ ਜਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਈਆਂ ਸਭ ਤੋਂ ਪਹਿਲਾਂ ਤਾਂ ਜਿੰਨੇ ਸਾਡੇ ਹਲਕੇ ਦੇ ਜਿੰਨੇ ਵੋਟਰ ਐ ਜਿਨ੍ਹਾਂ ਨੇ ਵੋਟਾਂ ਪਾਈਆਂ ਉਹਨਾਂ ਸਾਰਿਆਂ ਦਾ ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਔਰ ਅਸੀਂ ਇਸ ਜੋ ਹਾਰ ਹੈ ਇਹ ਲੋਕਾਂ ਦਾ ਜੋ ਫਤਵਾ ਹੈ ਅਸੀਂ ਉਹਨੂੰ ਸਵੀਕਾਰ ਕਰਦੇ ਹਾਂ ਕਿਤੇ ਨਾ ਕਿਤੇ ਸਾਡੇ 'ਚ ਕੋਈ ਖਾਮੀਆਂ ਹੋਣਗੀਆਂ ਅਸੀਂ ਉਹ ਪੂਰੀਆਂ ਉਹਨਾਂ ਨੂੰ ਸਹੀ ਕਰਨ ਦੀ ਕੋਸ਼ਿਸ਼ ਕਰਾਂਗੇ ਪਰ ਦੂਸਰਾ ਜਿਹੜਾ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਵੋਟਾਂ ਤੋਂ ਪਹਿਲਾਂ ਇਨਜਾਮ ਲਾਇਆ ਸੀ ਵੀ ਇੱਥੇ ਤੰਦਲੀ ਹੋਏਗੀ ਔਰ ਔਰ ਬੈਲਟ ਪੇਪਰ ਪਹਿਲਾਂ ਹੀ ਸਪਾ ਕੇ ਜਿਹੜੇ ਪੇਟੀਆਂ ਚ 100 100 150 ਪਾਤੇ ਗਏ ਆ ਉਹ ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਵੀ ਹੁਣ ਤੁਸੀਂ ਕਲੀਨ ਸਵੀਪ ਜਿਹੜੀ ਹੋਈ ਹੈ ਇੱਥੇ ਇਹ ਇੱਥੋਂ ਪਤਾ ਲੱਗਦਾ ਵੀ ਹੋਈ ਹੈ ਧੰਦਲੀ ਪਰ ਕੀਤੀ ਤੁਸੀਂ ਸਾਬਕਾ ਮੁੱਖ ਮੰਤਰੀ ਨੇ ਧੰਦਲੀ ਕੀਤੀ ਹੈ ਉਹ ਇਸ ਚੀਜ਼ ਦੇ ਮਾਹਿਰ ਹੈ ਉਹ ਅੱਜ ਤੋਂ ਨਹੀਂ ਪੁਰਾਣੇ ਸਮੇਂ ਤੋਂ ਇਹੋ ਜਿਹੇ ਕੰਮ ਕਰਦੇ ਆਏ ਆ ਸਾਡੀ ਜਿਹੜੀ ਪਾਰਟੀ ਆਮ ਆਦਮੀ ਪਾਰਟੀ ਇੱਕ ਇਮਾਨਦਾਰ ਪਾਰਟੀ ਹੈ ਔਰ ਅਸੀਂ ਇਹਨਾਂ ਕਮਾਂਜ ਪੈਂਦੇ ਨਹੀਂ ਲੇਕਿਨ ਜ਼ਰੂਰ ਹੋਈ ਹੈ ਪਰ ਉਹਨਾਂ ਨੇ ਕੀਤੀ ਹੈ ਇੱਥੇ ਪਤਾ ਲੱਗਦਾ ਕਿ ਤਾਂ ਹੀ ਉਹਨਾਂ ਨੇ ਜਿਹੜੀ ਕਲੀਨਸਪੈਕ ਕੀਤੀ ਹੈ ਦੂਸਰਾ ਉਹਨਾਂ ਨੇ ਸਾਰੇ ਤੰਤਰ ਮੰਤਰ ਸ਼ਰਾਬ ਜਿਹੜੀ ਹੈ ਡਰਮਾਂ ਦੇ ਡਰਮ ਜਿਹੜੇ ਰੋੜੇ ਹੈ ਪੈਸਾ ਚੱਲਿਆ ਤੇ ਐਦਾਂ ਪਰਮਾਨ ਦੀ ਉਹਨਾਂ ਨੇ ਲੋਕਾਂ ਨੂੰ ਕੋਸ਼ਿਸ਼ ਕੀਤੀ ਹੈ ਔਰ ਬਹੁਤ ਸਾਰੇ ਹੋਰ ਜਿਹੜੇ ਤੰਤਰ ਮੰਤਰ ਉਹਨਾਂ ਨੇ ਜਿਹੜੇ ਅਪਣਾਏ ਜਿਹਦੇ ਕਾਰਨ ਇਹ ਇੱਥੇ ਜਿਹੜਾ ਇਹ ਕਲੀਨ ਸਵੀਪ ਹੋਈ ਹੈ ਸੋ ਕੋਈ ਗੱਲ ਨਹੀਂ ਸਮਾ ਜਿਹੜਾ ਹੈਗਾ ਬੜਾ ਬਲਵਾਨ ਹੈ ਲੋਕ ਜਿਹੜੇ ਆ ਉਹ ਬਦਲਾਅ ਲੈ ਕੇ ਆਉਂਦੇ ਆ ਅਸੀਂ ਲੋਕਾਂ ਕੋਲ ਦੁਬਾਰਾ ਜਾਵਾਂਗੇ ਆਪਣੀ ਪਾਰਟੀ ਦੀਆਂ ਪ੍ਰਾਪਤੀਆਂ ਦੱਸਾਂਗੇ ਕਿਉਂਕਿ ਅਸੀਂ ਇਸ ਵਾਰ ਅਸਮਰਥ ਰਹੇ ਕਿ ਮੈਂ ਮੰਨਦਾ ਕਿ ਅਸੀਂ ਪੂਰੀ ਤਰ੍ਹਾਂ ਜਿਹੜੀ ਆਪਣੀ ਪਾਰਟੀ ਦੀਆਂ ਜਿਹੜੀਆਂ ਪ੍ਰਾਪਤੀਆਂ ਲੋਕਾਂ ਤੱਕ ਪਹੁੰਚਾ ਨਹੀਂ ਸਕੇ ਤੋ ਉਸ ਕਾਰਨ ਜਿਹੜਾ ਹੈਗਾ ਇਹ ਸਾਨੂੰ ਹਾਲ ਦਾ ਸਾਹਮਣਾ ਕਰਨਾ ਪਏ। ਉਹ ਅਸੀਂ ਪੂਰੀ ਰਣਨੀਤੀ ਬਣਾ ਰਹੇ ਹਾਂ ਪਰ ਸਭ ਤੋਂ ਪਹਿਲਾਂ ਜਿੰਨੇ ਸਾਡੇ ਉਮੀਦਵਾਰ ਖੜੇ ਸੀ ਉਹਨਾਂ ਨੇ ਬਹੁਤ ਮਿਹਨਤ ਕੀਤੀ ਸਾਡੇ ਵਲੰਟੀਅਰਜ਼ ਨੇ ਮਿਹਨਤ ਕੀਤੀ ਮੈਂ ਉਹਨਾਂ ਸਾਰਿਆਂ ਦਾ ਵੀ ਧੰਨਵਾਦ ਕਰਦਾ ਔਰ ਸਾਡੇ ਵਿੱਚ ਸਾਡੇ ਇੱਕ ਘਰੂਆਂ ਚੋਂ ਅਸੀਂ ਇੱਕ ਸੀਟ ਜਿੱਤੇ ਵੀ ਆ ਮੇਰੇ ਨਾਲ ਡਾਕਟਰ ਨਿਰਪਾਲ ਸਿੰਘ ਜੀ ਜੋ ਕਿ ਜੇਤੂ ਰਹੇ ਨੇ ਸੋ ਐਸੀ ਵੀ ਗੱਲ ਨਹੀਂ ਕਿ ਸਾਨੂੰ ਇੱਕ ਸੀਟ ਨਹੀਂ ਆਈ। ਸੋ ਅਸੀਂ ਦੁਬਾਰਾ ਇੱਕ ਵੱਡੇ ਫੋਰਸ ਬਣ ਕੇ ਸਾਹਮਣੇ ਆਵਾਂਗੇ ਔਰ ਪੂਰਾ ਜਿਵੇਂ ਪਹਿਲੇ 22 ਚ ਅਸੀਂ ਇੱਕ ਮੁੱਖ ਮੰਤਰੀ ਨੂੰ ਹਰਾਇਆ ਤਾਂ ਹੁਣ ਤਾਂ ਉਹ ਮੁੱਖ ਮੰਤਰੀ ਨਹੀਂ ਹੁਣ ਅਸੀਂ 27 ਚ ਉਹਨਾਂ ਨੂੰ ਜ਼ਰੂਰ ਹਰਾਵਾਂਗੇ ਔਰ ਮੈਂ ਉਹਨਾਂ ਨੂੰ ਇਹ ਵੀ ਪੁੱਛਣਾ ਚਾਹੁੰਦਾ ਕਿ ਲੋਕ ਜਾਣਨਾ ਚਾਹੁੰਦੇ ਆ ਵੀ ਤੁਸੀਂ ਹੁਣ ਚਮਕੌਰ ਸਾਹਿਬ ਦੇ ਹੋ ਕਿ ਜਲੰਧਰ ਦੇ ਇਹ ਵੀ ਲੋਕਾਂ ਨੂੰ ਦੱਸੋ ਕਿਉਂਕਿ ਜਲੰਧਰ ਤੁਹਾਡੇ ਪੋਸਟਰ ਲੱਗੇ ਹੋਏ ਆ ਵੀ ਗੁੰਮਸ਼ੁਦਾ ਆਪਣਾ ਸਟੈਂਡ ਜ਼ਰੂਰ ਕਲੀਅਰ ਕਰੋ ਕਿ ਤੁਸੀਂ ਚਮਕੌਰ ਸਾਹਿਬ ਦੇ ਹੋ ਕਿ ਜਲੰਧਰ ਦੇ ਸਤਿਪਾਲਜੀ ਸਾਹਿਬ ਮੰਦਿਰ ਬਾਸੇਂ ਮੰਡੇਰ ਜ਼ੋਨ ਨੰਬਰ 7 ਮਾਛੀਪੁਰ ਤੋਂ ਜੀ ਮੈਂ ਐਮਐਲਏ ਸਾਹਿਬ ਦੇ ਧੰਨਵਾਦ ਕਰਦਾ ਇਹਨਾਂ ਨੇ ਮੈਨੂੰ ਟਿਕਟ ਦੇ ਕੇ ਮੇਰੇ ਤੇ ਵਿਸ਼ਵਾਸ ਕੀਤਾ ਤੇ ਮੈਂ ਆਪਣੇ ਸਪੋਰਟਰਾਂ ਦਾ ਵੀ ਧੰਨਵਾਦ ਕਰਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਸਪੋਰਟ ਕਰੀ ਅਸੀਂ ਐਮਐਲਏ ਸਾਹਿਬ ਦੇ ਵਿਸ਼ਵਾਸ ਤੇ ਖਰੇ ਉੱਤਰੇ ਤੇ 128 ਰੋਟਾ ਨਾਲ ਅਸੀਂ ਜਿੱਤ ਪ੍ਰਾਪਤ ਕੀਤੀ ਮੋਂਾਂ ਦਾ ਧੰਨਵਾਦ ਕਰਦਾ ਜੀ ਅੱਗੇ ਤੋਂ ਵੀ ਅਸੀਂ ਤਗੜੇ ਹੋ ਕੇ ਡਟਾਂਗੇ ਕੋਈ ਗੱਲ ਨਹੀਂ ਉੱਪਰ نیچے ਹੁੰਦਾ ਰਹਿਣਾ ਜਿੱਤਾਂ ਹਾਰਾਂ ਚੱਲਦੀਆਂ ਜੀ ਐਮਸੀ ਚੋਣਾ ਚ ਵੀ 27 ਚ ਵੀ ਅਸੀਂ ਤਗੜੇ ਹੋ ਕੇ ਲੜਾਂਗੇ ਜੀ ਧੰਨਵਾਦ ਸਾਨੂੰ ਲੋਕਾਂ ਨੇ ਮੌਕਾ ਦਿੱਤਾ ਜੀ ਮੈਨੂੰ ਸੇਵਾ ਕਰਨ ਦਾ ਪੂਰੀ ਤਾਨਮਨ ਤਨ ਨਾਲ ਲੋਕਾਂ ਦੀ ਅਸੀਂ ਸੇਵਾ ਕਰਾਂਗੇ ਲੋਕਾਂ ਨੇ ਜਿੰਨੇ ਵੀ ਕੰਮ ਪੈਂਡਿੰਗ ਆ ਸਾਰੇ ਕੈਲ ਦੇ ਅਧਾਰ ਤੇ ਕਰਾਂਗੇ ਜੀ